28 ਲੱਖ ਲੈ ਲਓ, 18 ਲੱਖ ਲੈ ਲਓ। ਦੇਖੋ, ਇਹ ਸਰਕਾਰ ਜਿਹੜੀ ਰਾਜ ਸਰਕਾਰ ਆ, ਉਹਦੀਆਂ ਡਿਊਟੀਆਂ ਹੁੰਦੀਆਂ ਕਿ ਆਪਣੀ ਜਿਹੜੀ ਪਰਜਾ ਦੀ ਰਾਖੀ ਕਰੇ। ਇਹ ਜਿਹੜੀ ਜਦੋਂ ਸਰਕਾਰਾਂ ਅੰਧੀਆਂ ਹੋ ਜਾਂਦੀਆਂ ਨਾ, ਤੇ ਉਦੋਂ ਫਿਰ ਲੋਕਾਂ ਨੂੰ ਆਪਣੇ ਸੰਘਰਸ਼ ਵਾਸਤੇ ਜਿਹੜਾ ਡਾਂਗ ਚੁੱਕਣੀ ਪੈਂਦੀ ਆ। ਵੇਖੋ, ਆਪਾਂ ਹੁਣ ਆਪਣਾ ਸੰਘਰਸ਼ ਦਾ ਬੀੜਾ ਚੁੱਕ ਲਿਆ, ਆਪਣੀਆਂ ਜ਼ਮੀਨਾਂ ਬਿਲਕੁਲ ਲੁੱਟਣ ਨਹੀਂ ਦੇਣੀਆਂ। ਅਸੀਂ ਆਪਣਾ ਜਿਹੜਾ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਵਾਜਬ ਜਿਹੜਾ ਸਿਸਟਮ ਆ, ਜਿਹੜਾ ਵਾਜਬ ਰੇਟ ਆ, ਉਹ ਲੈ ਕੇ ਇਹਨਾਂ ਤੋਂ ਫਿਰ ਜ਼ਮੀਨ ਦੇਣੀ।
ਇਹ ਜਿਹੜਾ ਧਰਨਾ ਲਾਇਆ ਹੈ ਘੱਗਾ ਰੋਡ ਤੇ, ਖਤਰਾ ਘੱਗਾ ਰੋਡ ਤੇ, ਕਿਸ ਪਾਸੇ ਵਾਸਤੇ ਲਾਇਆ ਵਾ ਤੁਹਾਡਾ?
ਅਸੀਂ ਐਵੇਂ ਜ਼ਮੀਨ ਦੇਣੀ ਨਹੀਂ ਬਿਲਕੁਲ।
ਇਹ ਬਾਈ ਜੀ ਜੰਮੂ ਦਿੱਲੀ ਖਟੜਾ ਐਕਸਪ੍ਰੈਸ ਕੱਢ ਰਿਹਾ ਸੈਂਟਰ ਸਰਕਾਰ,
ਜਿਵੇਂ ਸਰਕਾਰ ਜਿਵੇਂ ਕਹਿੰਦੀ ਵੀ ਇਹਨਾਂ ਨੂੰ ਲੁੱਟ ਲਈਏ ਅਸੀਂ, ਦਿੱਲੀ ਸਾਡੇ ਭਾਈ
ਅੱਛਾ ਜੀ।
ਤੇ ਇੱਥੋਂ ਦੀ ਉਹ ਰੋਡ ਲੰਘਣਾ ਹੈ ਜਿੱਥੇ ਇਹ ਧਰਨਾ ਲੱਗਿਆ ਹੋਇਆ ਹੈਗਾ, ਇੱਥੋਂ ਦੀ ਲੰਘ ਰਿਹਾ।
ਬੈਠੇ ਨੇ, ਉੱਥੇ ਸੰਘਰਸ਼ ਕਰ ਰਹੇ ਨੇ, ਉਹ ਵੀ ਇਹਨਾਂ ਨਾਲ ਕੰਮ ਕਰ।
ਉਹਦੇ ਵਿਰੋਧ ਦੇ ਵਿੱਚ ਅਸੀਂ ਨੇ ਧਰਨਾ ਲਾਇਆ ਹੋਇਆ ਬਾਈ ਜੀ।
ਵੇਖੋ, ਅਸੀਂ ਹੁਣ ਜਾ ਕੇ ਸਰਕਾਰ ਨੂੰ ਪਤਾ ਕਿਸਾਨ ਸੁੱਤਾ ਨਹੀਂ ਇਸ ਟਾਈਮ, ਸਾਰੇ ਜਾਗਰੂਕ ਹੋ ਗਏ ਬਿਲਕੁਲ।
ਜਿੰਨਾ ਚਿਰ ਸਾਡੇ ਤਿੰਨ ਆਰਡੀਨੈਂਸ ਜਿਹੜੇ ਸੈਂਟਰ ਨੇ ਕਾਲੇ ਕਾਨੂੰਨ ਖੇਤੀ ਬਿੱਲ ਪਾਸ ਕੀਤੇ ਨੇ ਪੰਜਾਬ ਦੇ ਖਿਲਾਫ ਜਾਂ ਸਾਰੇ ਇੰਡੀਆ ਦੇ ਕਿਸਾਨਾਂ ਦੇ ਖਿਲਾਫ, ਜਿੰਨਾ ਚਿਰ ਉਹ ਵਾਪਸ ਨਹੀਂ ਕਰਦੇ, ਜਿੰਨਾ ਚਿਰ ਉਹ ਕਾਨੂੰਨ ਰੱਦ ਨਹੀਂ ਕਰਦੇ ਹੈਗੇ, ਉਹਨਾਂ ਟਾਈਮ ਇੱਥੇ ਦੀ ਪੰਜਾਬ ਦਾ ਦਿੱਲੀ ਨਾਲ ਕੋਈ ਵੀ ਸਾਂਝ ਗਾਂਢ ਨਹੀਂ ਹੋਊਗੀ।
ਅਸੀਂ ਨਿਖੇਧੀ ਕਰਦੇ ਹਾਂ ਸਰਕਾਰ ਦੀ, ਜਿਹੜੀ ਨਲਾਇਕ ਸਰਕਾਰ ਆ ਦੀ, ਜਿਹੜੀ ਆਪਣੇ ਕਿਸਾਨਾਂ ਦੀ ਸਾਰ ਨਹੀਂ ਲੈ ਰਹੀ। ਸੋ ਮੈਂ ਆਪਣੀ ਇੰਨੀਆਂ ਬੇਨਤੀਆਂ ਸਮਾਪਤ ਕਰਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਕੋਈ ਅਸੀਂ ਪ੍ਰੋਜੈਕਟ ਨਹੀਂ ਉਹਨਾਂ ਦੇ ਇੱਥੇ ਲੱਗਣ ਦੇਣਾ, ਕੋਈ ਰੋਡ ਨਹੀਂ ਇੱਥੋਂ ਲੰਘਣ ਦੇਣਾ ਅਸੀਂ ਨੇ ਪੰਜਾਬ ਵਿੱਚ ਦੀ ਉਹਨਾਂ ਦਾ।
ਧੰਨਵਾਦ ਪ੍ਰਧਾਨ ਜੀ ਦਾ। ਤੇ ਇੱਕ ਮੈਂ ਬੇਨਤੀ ਕਰਨੀ ਸੀ ਪ੍ਰਧਾਨ ਜੀ, ਉਹ ਨਾ ਜਿਹੜਾ 2-2000 ਰੁਪਈਆ ਸੀਗਾ, ਉਹ ਆ ਗਿਆ ਜੀ ਸਾਰੇ ਪਿੰਡਾਂ ਤੋਂ ਘਰੇ ਰਹਿ
ਤੇ ਭਾਜੀ, ਇਹ ਰੋਡ ਨੂੰ ਨਿਕਲੇ ਨੂੰ ਕਿੰਨੇ ਕੁ ਦਿਨ ਹੋਏ ਨੇ ਪਾਸ ਹੋਏ ਨੂੰ?
ਇਹ ਜੀ ਸ਼ਾਇਦ ਅਪ੍ਰੈਲ 23 ਅਪ੍ਰੈਲ ਨੂੰ ਸ਼ਾਇਦ ਇਹਨਾਂ ਨੇ ਉਹ ਕੀਤਾ ਸੀਗਾ।
ਗਏ? ਉਹ ਆਪਾਂ ਨਾ ਹਿਸਾਬ ਕਰ ਲਈਏ।
ਅੱਛਾ, ਸਰਵੇ ਕੀਤਾ ਸੀ।
ਹਾਂ, ਉਦੋਂ ਦਾ ਹੋਇਆ ਹੈ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਦਾ ਚਲੋ ਕਿਸਾਨਾਂ ਨਾਲ ਇਹਨਾਂ ਦਾ ਕੋਈ ਤਾਲਮੇਲ ਨਹੀਂ ਸਰਕਾਰ ਨੇ ਕੀਤਾ।
ਅੱਛਾ ਜੀ, ਜਿਹੜੇ ਪਿੱਲਰ ਲਾਏ ਗਏ ਨੇ, ਇਹ ਤੁਹਾਡੇ ਨਾਲ ਤਾਲਮੇਲ ਤੋਂ ਬਿਨਾਂ ਲੱਗੇ ਹੋਏ ਨੇ?
ਨਹੀਂ, ਹਾਂ, ਕੋਈ ਬਿਨਾਂ ਇੱਦਾਂ ਹੀ ਲਾ ਕੇ ਗਏ ਨੇ ਜੀ ਇਹ। ਚਲੋ ਪਹਿਲਾਂ ਇਹ ਸੀਗਾ ਵੀ ਲੰਘ ਰਿਹਾ ਹੈਗਾ ਇਹ ਰੋਡ ਰੂਡ ਲੰਘ ਰਿਹਾ, ਕੁਛ ਉਹਨਾਂ ਲਵੇ ਕੋਈ ਲਿਖਤੀ ਦੇ ਵਿੱਚ ਵੀ ਨਹੀਂ ਸੀਗਾ ਕੁਛ ਲਾਉਣ ਵਾਸਤੇ, ਲਾ ਗਏ ਸੀਗੇ ਉਹ।
ਅੱਛਾ ਜੀ।
ਉਦੋਂ ਬਾਅਦ ਅਸੀਂ ਨੇ SDM ਸਾਹਿਬ ਨੂੰ ਪਹਿਲਾਂ ਵੀ ਵਿਰੋਧ ਕੀਤਾ ਸੀ, ਕਹਿ ਤਾ ਸੀਗਾ ਉਸ ਚੀਜ਼ ਜਾ ਕੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀ ਵੀ ਇੱਥੇ ਇਹਨਾਂ ਨੂੰ ਭੇਜਿਆ ਨਾ ਜਾਵੇ ਦੁਬਾਰੇ।
ਅੱਛਾ ਜੀ। ਅੱਛਾ ਜੀ।
ਹਾਂ, ਵਿਰੋਧ ਅਸੀਂ ਮਤਲਬ ਕਿ ਇਹਨਾਂ ਨੂੰ ਕਹਿ ਤਾ ਜਿਹੜਾ ਰੋਡ ਕੱਢ ਰਹੇ ਹੋ ਤੁਸੀਂ ਇਹ, ਜਿੰਨਾ ਚਿਰ ਸਾਡੇ ਆਰਡੀਨੈਂਸ ਤਿੰਨ ਵਾਪਸ ਨਹੀਂ ਕਰਦੇ ਵੀ ਉਹਨਾਂ ਟਾਈਮ ਤੁਸੀਂ ਇਹ ਰੋਡ ਦਾ ਜਿਹੜਾ ਕੰਮ ਹੈ ਬੰਦ ਕਰ ਦਿਓ ਸਾਰਾ।
ਅੱਛਾ ਜੀ। ਤੇ ਇਹ ਰੋਡ ਹੁਣ ਜਿਹੜਾ ਇਹ ਰੋਡ ਹੈ, ਇਹ ਕਿੱਥੋਂ ਤੋਂ ਕਿੱਥੇ ਨਿਕਲਦਾ ਭਾਜੀ?
ਇਹ ਦਿੱਲੀ ਤੋਂ ਜੰਮੂ ਖਟੜਾ, ਜੰਮੂ ਖਟੜਾ ਅੰਮ੍ਰਿਤਸਰ ਹੋ ਕੇ।
ਅੱਛਾ ਜੀ। ਤੇ ਹੁਣ ਇਹ ਕੀ ਕਹਿਣਾ ਚਾਹੋਗੇ ਵੀ ਸੈਂਟਰ ਸਰਕਾਰ ਨੂੰ, ਜਦ ਤੱਕ ਆਰਡੀਨੈਂਸ ਨਹੀਂ ਪਾਸ ਹੋਣਗੇ ਉਦ ਤੱਕ ਤੁਸੀਂ ਜਗ੍ਹਾ ਨਹੀਂ ਦੋਗੇ ਜ਼ਮੀਨਾਂ ਦੀ?
ਬਿਲਕੁਲ ਜੀ, ਬਿਲਕੁਲ। ਜਿੰਨਾ ਜਦੋਂ ਸਾਡੇ ਕੋਲ ਭਾਈ ਜ਼ਮੀਨਾਂ ਹੀ ਨਹੀਂ ਰਹਿਣੀਆਂ ਹੈਗੀਆਂ, ਅਸੀਂ ਨੇ ਰੋਡਾਂ ਦਾ ਕੀ ਕਰਨਾ? ਰੋਡਾਂ ਦੀ ਫਸਲ ਥੋੜ੍ਹੀ ਹੋ ਜੂਗੀ। ਨਾਲੇ ਇਹ ਤਾਂ ਬਾਕੀ ਜਿਹੜਾ ਰੋਡ ਨੇ, ਇਹ ਤਾਂ ਪਹਿਲਾਂ ਕਿਹੜਾ ਦਿੱਲੀ ਨਾਲ, ਜਿਹੜੇ ਪਹਿਲਾਂ ਦਿੱਲੀ ਜਾ ਰਹੇ ਨੇ ਸਾਡੇ ਰੋਡ, ਜਿਹੜੇ ਸਾਡੇ ਕਿਸਾਨ ਭਾਈ ਪਹਿਲਾਂ ਉੱਥੇ ਗਏ ਨੇ, ਉਹਨਾਂ ਦੇ ਤਾਂ ਪ੍ਰਸ਼ਾਸਨ ਨੇ ਟੋਏ ਪੱਟ ਤੇ ਅੱਗੇ, ਉਹਨਾਂ ਦੇ ਤਾਂ ਰੋਡ ਖਤਮ ਕਰਤੇ ਉਹ। ਤੇ ਹੁਣ ਜਿਹੜਾ ਨਵਾਂ ਰੋਡ ਬਣਾ ਰਿਹਾ, ਉੱਥੋਂ ਸਾਨੂੰ ਕਿੱਥੇ ਲੰਘਣ ਦੇ ਦੇਣਗੇ ਇਹ? ਜਿਹੜੇ ਪਹਿਲਾਂ ਦਿੱਲੀ ਨਾਲ ਕਨੈਕਟ ਹੋ ਰਿਹਾ ਸਾਰਾ, ਉਹ ਤਾਂ ਪਹਿਲਾਂ ਹੀ ਇਹਨਾਂ ਨੇ ਬੰਦ ਕਰ ਚੁੱਕੇ, ਸਾਡੇ ਕਿਸਾਨਾਂ ਨੂੰ ਉਹ ਰੋਡਾਂ ਉੱਪਰ ਦੀ ਲੰਘਣ ਨਹੀਂ ਦੇ ਰਹੇ। ਨਵੇਂ ਰੋਡਾਂ ਉੱਪਰ, ਨਵੇਂ ਰੋਡਾਂ ਦਾ ਅਸੀਂ ਨੇ ਕੀ ਕਰਨਾ? ਜਿਹੜੇ ਚਲੋ ਜਿਹੜੇ ਬਿੱਲ ਨੇ ਉਹ ਵੀ ਤੁਹਾਨੂੰ ਪਤਾ ਹੀ ਹੈ ਸਰ, ਜਿਹੜੀ ਪੰਜਾਬ ਦੀ ਲੁੱਟ ਹੋਣੀ ਹੈ ਇਸੇ ਰੋਡ ਨੇ ਕਰਨੀ ਹੈ। ਇਹ ਕਾਰਪੋਰੇਟ ਘਰਾਣਿਆਂ ਵਾਸਤੇ ਰੋਡ ਬਣਨਾ, ਨਾ ਕਿ ਆਮ ਜਨਤਾ ਵਾਸਤੇ। 20 ਫੁੱਟ ਉੱਚਾ ਬਣਨਾ ਇਹ ਰੋਡ ਜ਼ਮੀਨ ਪੱਧਰ ਤੋਂ। ਉਹਨਾਂ ਦੇ ਕਾਰਪੋਰੇਟ ਘਰਾਣਿਆਂ ਨੇ ਜਿਹੜੀ ਪੰਜਾਬ ਦੀ ਲੁੱਟ ਕਰਨੀ ਹੈ ਇਸ ਤਿੰਨ ਆਰਡੀਨੈਂਸਾਂ ਦੇ ਨਾਲ, ਉਹ ਲੁੱਟ ਇਸ ਰੋਡ ਨੇ ਕਰਨੀ ਹੈ ਜਾ ਕੇ। ਇੱਥੋਂ ਦੀ ਉਹਨਾਂ ਨੇ ਲੰਘਣਾ ਸਾਰੇ ਟਰਾਲੇ ਭਰ ਭਰ ਕੇ ਕਣਕ ਦੇ।
Subscribe to my channel. And also press